ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਭਰਵੇਂ ਟਿੰਡਿਆਂ ਦੀ ਰੈਸਪੀ ਤੇ ਦਸ ਮਿੰਟ ਵਿੱਚ ਇਹ ਟਿੰਡੇ ਬਣ ਕੇ ਤਿਆਰ ਹੋ ਜਾਂਦੇ ਨੇ। ਕੋਈ ਵੀ ਇਹਨੂੰ ਬਣਾ ਸਕਦਾ ਆ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਤੇ ਬਣਾਉਣ ਦਾ ਤਰੀਕਾ ਇੱਕਦਮ ਆਸਾਨ ਹੈ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਭਰਵਾਂ ਟਿੰਡੇ ਬਣਾਉਣ ਵਾਸਤੇ ਇੱਥੇ ਅਸੀਂ ਲਵਾਂਗੇ ਪੰਜ ਸੌ ਗ੍ਰਾਮ ਯਾਨੀ ਕਿ ਅੱਧਾ ਕਿਲੋ ਟਿੰਡੇ। ਬਿਲਕੁਲ ਛੋਟੇ ਛੋਟੇ ਟਿੰਡੇ ਅਸੀਂ ਇੱਥੇ ਲਵਾਂਗੇ, ਵੱਡੇ ਟਿੰਡੇ ਨਹੀਂ ਲੈਣੇ, ਵੱਡੇ ਟਿੰਡੇ ਕਿਸੇ ਵੇਲੇ ਪੱਕੇ ਹੁੰਦੇ ਨੇ। ਬਿਲਕੁਲ ਕੂਲੇ ਕੂਲੇ ਟਿੰਡੇ ਲਵਾਂਗੇ ਇਸ ਤਰ੍ਹਾਂ ਦੇ। ਮਤਲਬ ਜਦੋਂ ਵੀ ਭਰ ਕੇ ਟਿੰਡੇ ਬਣਾਉਣੇ ਹੋਣ ਤਾਂ ਉਦੋਂ ਛੋਟੇ ਟਿੰਡਿਆਂ ਦਾ ਹੀ ਯੂਜ਼ ਕਰਨਾ ਆ। ਇਸ ਤਰ੍ਹਾਂ ਦੋਨੇ ਸਾਈਡਾਂ ਤੋਂ ਇਹ ਵਾਲਾ ਪਾਰਟ ਉਤਾਰ ਦਾਂਗੇ ਤੇ ਹਲਕੇ ਹਲਕੇ ਹੱਥਾਂ ਨਾਲ ਟਿੰਡਿਆਂ ਨੂੰ ਛਿੱਲ ਕੇ ਤਿਆਰ ਕਰ ਲਾਂਗੇ। ਇੱਥੇ ਅਸੀਂ ਪੀਲਰ ਦਾ ਯੂਜ਼ ਨਹੀਂ ਕਰਨਾ, ਮਤਲਬ ਮੋਟਾ ਛਿਲਕਾ ਨਹੀਂ ਉਤਾਰਨਾ ਟਿੰਡਿਆਂ ਦਾ, ਸਿਰਫ ਹਲਕਾ ਹਲਕਾ ਛਿਲਕਾ ਉਤਾਰਨਾ ਆ। ਇੱਥੇ ਮੈਂ ਟਿੰਡਿਆਂ ਨੂੰ ਚੰਗੀ ਤਰ੍ਹਾਂ ਪਹਿਲਾਂ ਵੀ ਵਾਸ਼ ਕੀਤਾ ਹੋਇਆ ਆ ਤੇ ਛਿੱਲਣ ਤੋਂ ਬਾਅਦ 'ਚ ਵੀ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਇੱਥੇ ਦੇਖੋ ਸਾਰੇ ਟਿੰਡੇ ਅਸੀਂ ਛਿੱਲੇ ਨੇ। ਹੁਣ ਅਸੀਂ ਇਹਨਾਂ ਨੂੰ ਦੁਬਾਰਾ ਇੱਕ ਵਾਰੀ ਚੰਗੀ ਤਰ੍ਹਾਂ ਧੋ ਲਿਆ ਆ। ਹੁਣ ਇਹਦੇ ਵਿੱਚ ਅਸੀਂ ਕੱਟ ਲਗਾਵਾਂਗੇ, ਇੱਦਾਂ ਕਰਕੇ ਦੋਨਾਂ ਸਾਈਡਾਂ ਤੋਂ ਕੱਟ ਲਗਾਵਾਂਗੇ, ਪੂਰਾ ਨਹੀਂ ਕੱਟਣਾ, ਭਰ ਕੇ ਟਿੰਡੇ ਬਣਾਉਣੇ ਆ, ਇਸ ਲਈ ਅਸੀਂ ਇਹਨਾਂ ਨੂੰ ਅੱਧ ਤੋਂ ਥੋੜ੍ਹਾ ਜਿਹਾ ਜ਼ਿਆਦਾ ਕੱਟਾਂਗੇ ਤੇ ਚੈੱਕ ਕਰ ਲਾਂਗੇ ਕਿ tinda ਪੱਕਾ ਹੋਇਆ ਨਾ ਹੋਵੇ। ਇੱਦਾਂ ਕਰਕੇ ਸਾਰੇ ਟਿੰਡਿਆਂ ਨੂੰ ਕੱਟ ਲਗਾ ਲਾਂਗੇ। ਲਓ ਜੀ, ਸਾਰੇ ਟਿੰਡੇ ਕੱਟ ਲਗਾ ਕੇ ਹੋ ਗਏ ਨੇ ਤਿਆਰ। ਹੁਣ ਅਸੀਂ ਇਹਦੇ ਲਈ ਮਸਾਲਾ ਤਿਆਰ ਕਰਾਂਗੇ। ਪੌਣਾ ਚਮਚ ਲਵਾਂਗੇ ਨਮਕ ਦਾ, ਅੱਧਾ ਚਮਚ ਹਲਦੀ, ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ ਤੇ ਚੌਥਾ ਹਿੱਸਾ ਹੀ ਪਾਵਾਂਗੇ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ, ਪੌਣਾ ਚਮਚ ਆਮਚੂਰ ਤੇ ਪੌਣਾ ਚਮਚ ਪਾਵਾਂਗੇ ਧਨੀਆ ਪਾਊਡਰ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਮਚੂਰ ਵਿੱਚ ਥੋੜ੍ਹੀਆਂ ਜਿਹੀਆਂ ਗੁੱਠੀਆਂ ਜਿਹੀਆਂ ਹੁੰਦੀਆਂ ਨੇ, ਇਸ ਤਰ੍ਹਾਂ ਚਮਚ ਨਾਲ ਹੀ ਉਹਨਾਂ ਨੂੰ ਫੇਹ ਦਾਂਗੇ ਤੇ ਸਾਰੇ ਮਸਾਲੇ ਮਿਕਸ ਕਰਕੇ ਹੁਣ ਅਸੀਂ ਇਹਨਾਂ ਨੂੰ ਟਿੰਡਿਆਂ ਵਿੱਚ ਭਰਾਂਗੇ। ਤੁਸੀਂ ਚਾਹੇ ਚਮਚ ਨਾਲ ਭਰ ਲਓ, ਚਾਹੇ ਹੱਥਾਂ ਨਾਲ। ਇੱਦਾਂ ਥੋੜ੍ਹਾ ਥੋੜ੍ਹਾ ਮਸਾਲਾ ਲੈਂਦੇ ਹੋਏ ਅਸੀਂ ਟਿੰਡਿਆਂ ਵਿੱਚ ਭਰੀ ਜਾਵਾਂਗੇ। ਮਤਲਬ ਥੋੜ੍ਹਾ ਜਿਹਾ ਮਸਾਲਾ ਲੈਣਾ, ਜਿੱਦਾਂ ਚਮਚ ਦਾ ਚੌਥਾ ਹਿੱਸਾ ਲੈ ਕੇ ਇੱਕ ਸਾਈਡ 'ਤੇ ਭਰ ਦਾਂਗੇ ਤੇ ਦੁਬਾਰਾ ਇੰਨਾ ਕੁ ਮਸਾਲਾ ਲੈ ਕੇ ਅਸੀਂ ਟਿੰਡਿਆਂ ਵਿੱਚ ਭਰੀ ਜਾਵਾਂਗੇ, ਜ਼ਿਆਦਾ ਮਸਾਲਾ ਨਹੀਂ ਭਰਨਾ। ਤੇ ਨਮਕ ਬੜੇ ਹਿਸਾਬ ਨਾਲ ਇਹਦੇ ਵਿੱਚ ਪਾਉਣਾ ਆ, ਨਮਕ ਇਹਦੇ ਵਿੱਚ ਤੇਜ਼ ਹੋ ਜਾਂਦਾ ਹੁੰਦਾ ਆ। ਸਿਰਫ ਟਿੰਡਿਆਂ ਦੇ ਹਿਸਾਬ ਨਾਲ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਨਮਕ ਪਾਉਣਾ ਆ। ਇਸ ਤਰੀਕੇ ਨਾਲ ਅਸੀਂ ਸਾਰੇ ਟਿੰਡੇ ਭਰ ਕੇ ਤਿਆਰ ਕਰ ਲਾਂਗੇ।
ਸਾਰੇ ਟਿੰਡਿਆਂ ਵਿੱਚ ਮਸਾਲਾ ਭਰਨ ਤੋਂ ਬਾਅਦ 'ਚ ਮਸਾਲਾ ਫਿਰ ਵੀ ਥੋੜ੍ਹਾ ਜਿਹਾ ਬਚ ਗਿਆ ਹੈ। ਇਹ ਮਸਾਲਾ ਅਸੀਂ ਵੇਸਟ ਨਹੀਂ ਕਰਨਾ, ਇਹਨੂੰ ਵੀ ਅਸੀਂ ਯੂਜ਼ ਕਰਾਂਗੇ। ਹੁਣ ਇੱਕ ਕੜਾਹੀ ਵਿੱਚ ਪਾਵਾਂਗੇ ਤਿੰਨ ਵੱਡੇ ਚਮਚ ਸਰ੍ਹੋਂ ਦੇ ਤੇਲ ਦੇ। ਸਰ੍ਹੋਂ ਦੇ ਤੇਲ ਵਿੱਚ ਹੀ ਟਿੰਡੇ ਜ਼ਿਆਦਾ ਟੇਸਟੀ ਬਣਦੇ ਨੇ। ਤੇਲ ਗਰਮ ਹੋਣ ਤੇ ਪਾ ਦਾਂਗੇ ਇਹਦੇ ਵਿੱਚ ਅੱਧਾ ਚਮਚ ਜ਼ੀਰਾ। ਜ਼ੀਰਾ ਤੜਕਣ ਤੇ ਹੁਣ ਪਾ ਦਾਂਗੇ ਅਸੀਂ ਇੱਕ ਇੱਕ ਕਰਕੇ ਇਹਦੇ ਵਿੱਚ ਟਿੰਡੇ। ਟਿੰਡਿਆਂ ਦੀ ਭਰੀ ਹੋਈ ਸਾਈਡ ਅਸੀਂ ਉੱਪਰ ਵੱਲ ਕਰਾਂਗੇ। ਇੱਦਾਂ ਇੱਕ ਇੱਕ ਕਰਕੇ ਸਾਰੇ ਟਿੰਡੇ ਤੇਲ ਵਿੱਚ ਰੱਖ ਦਾਂਗੇ। ਗੈਸ ਦੀ ਫਲੇਮ ਨੂੰ ਇੱਥੇ ਲੋ ਰੱਖਾਂਗੇ। ਜਦੋਂ ਵੀ ਤੇਲ ਗਰਮ ਹੋ ਜਾਵੇ ਉਸ ਤੋਂ ਬਾਅਦ ਗੈਸ ਦੀ ਫਲੇਮ ਨੂੰ ਲੋ ਕਰ ਦਾਂਗੇ ਤੇ ਲੋ ਫਲੇਮ ਤੇ ਹੀ ਸਾਰੇ ਟਿੰਡੇ ਪਕਾਵਾਂਗੇ। ਸਾਰੇ ਟਿੰਡੇ ਕੜਾਹੀ ਵਿੱਚ ਰੱਖਣ ਤੋਂ ਬਾਅਦ ਹੁਣ ਪੌਣਾ ਕੁ ਚਮਚ ਅਸੀਂ ਉਹ ਮਸਾਲੇ ਦਾ ਇਹਦੇ ਉੱਪਰ ਪਾ ਦਾਂਗੇ। ਮਸਾਲਾ ਪਾਉਣ ਤੋਂ ਬਾਅਦ ਹੁਣ ਅਸੀਂ ਪੰਜ ਮਿੰਟ ਲਈ ਟਿੰਡਿਆਂ ਨੂੰ ਢੱਕ ਕੇ ਪਕਾਵਾਂਗੇ। ਪੰਜ ਮਿੰਟ ਬਾਅਦ ਢੱਕਣ ਉਤਾਰ ਕੇ ਇਹਨਾਂ ਦੀ ਸਾਈਡ ਚੇਂਜ ਕਰ ਦਾਂਗੇ ਤੇ ਦੂਸਰੀ ਸਾਈਡ ਤੋਂ ਵੀ ਪੰਜ ਮਿੰਟ ਲਈ ਅਸੀਂ ਟਿੰਡਿਆਂ ਨੂੰ ਢੱਕ ਕੇ ਪਕਾਵਾਂਗੇ। ਦੁਬਾਰਾ ਚੈੱਕ ਕਰਾਂਗੇ। ਇੱਥੇ ਟਿੰਡੇ ਤਕਰੀਬਨ ਅੱਸੀ ਪਰਸੈਂਟ ਤੱਕ ਪੱਕ ਗਏ ਨੇ। ਇੱਕ ਵਾਰੀ ਮਿਕਸ ਕਰ ਲਾਂਗੇ ਸਾਰੇ ਟਿੰਡਿਆਂ ਨੂੰ। ਦੇਖੋ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਗਏ ਨੇ। ਤੇ ਸਾਰੇ ਟਿੰਡਿਆਂ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਇਸ ਸਟੇਜ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਚਾਰ ਤੋਂ ਪੰਜ ਮੀਡੀਅਮ ਸਾਈਜ਼ ਦੇ ਪਿਆਜ਼ ਲੰਬੇ ਕੱਟੇ ਹੋਏ ਤੇ ਦੋ ਲੰਬੀਆਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਇਹਦੇ ਵਿੱਚ ਪਾ ਦਾਂਗੇ। ਤੇ ਨਾਲ ਹੀ ਪਾ ਦਾਂਗੇ ਇੱਥੇ ਅਸੀਂ ਉਹ ਮਸਾਲਾ ਜਿਹੜਾ ਸਾਡੇ ਕੋਲ ਬਚ ਗਿਆ ਸੀ, ਅੱਧਾ ਕੁ ਚਮਚ ਮਸਾਲਾ ਪਾਵਾਂਗੇ ਤੇ ਮਿਕਸ ਕਰ ਲਾਂਗੇ ਇੱਕ ਵਾਰੀ ਚੰਗੀ ਤਰ੍ਹਾਂ। ਤੇ ਇਹ ਵਾਲੇ ਪਿਆਜ਼ ਅਸੀਂ ਇੱਥੇ ਕੀ ਆ ਕੇ ਪਾਉਣੇ ਨੇ ਜਦੋਂ ਅੱਸੀ ਪਰਸੈਂਟ ਤੱਕ ਟਿੰਡੇ ਪੱਕ ਜਾਣ। ਥੋੜ੍ਹਾ ਜਿਹਾ ਕਰੰਚ ਰਹੇਗਾ ਪਿਆਜ਼ਾਂ ਵਿੱਚ ਤਾਂ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਲੱਗਦੀ ਹੈ। ਮਿਕਸ ਕਰਨ ਤੋਂ ਬਾਅਦ 'ਚ ਪੰਜ ਕੁ ਮਿੰਟ ਲਈ ਅਸੀਂ ਇਹਨਾਂ ਨੂੰ ਹੋਰ ਪਕਾਵਾਂਗੇ ਤਾਂ ਕਿ ਪਿਆਜ਼ ਥੋੜ੍ਹੇ ਜਿਹੇ ਸੌਫਟ ਹੋ ਸਕਣ। ਪੰਜ ਮਿੰਟ ਹੋ ਗਏ ਨੇ, ਸਬਜ਼ੀ ਸਾਡੀ ਇੱਥੇ ਬਣ ਕੇ ਤਿਆਰ ਹੈ। ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ ਦੇਖੋ ਦਸ ਤੋਂ ਬਾਰਾਂ ਮਿੰਟਾਂ ਵਿੱਚ ਹੀ ਅਸੀਂ ਇਹ ਸਬਜ਼ੀ ਬਣਾ ਕੇ ਤਿਆਰ ਕਰ ਲਈ ਹੈ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਅੱਧਾ ਕੁ ਚਮਚ ਗਰਮ ਮਸਾਲਾ ਤੇ ਬਰੀਕ ਕੱਟਿਆ ਹਰਾ ਧਨੀਆ ਪਾ ਕੇ ਹੁਣ ਅਸੀਂ ਇਹਨੂੰ ਗਰਮ-ਗਰਮ ਫੁਲਕਿਆਂ ਦੇ ਨਾਲ ਸਰਵ ਕਰਾਂਗੇ। ਤੇ ਇਸੇ ਤਰੀਕੇ ਨਾਲ ਤੁਸੀਂ ਆਪਣੇ ਘਰ ਵਿੱਚ ਇਹ ਟਿੰਡਿਆਂ ਦੀ ਸਬਜ਼ੀ ਜ਼ਰੂਰ ਬਣਾਇਓ। ਜੇ ਤੁਹਾਡੇ ਬੱਚੇ ਟਿੰਡਿਆਂ ਦੀ ਸਬਜ਼ੀ ਲਾਈਕ ਨਹੀਂ ਕਰਦੇ ਤਾਂ ਇੱਕ ਵਾਰੀ ਇਸ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਉਹਨਾਂ ਨੂੰ ਖਵਾਓ, ਉਹ ਜ਼ਰੂਰ ਖਾਇਆ ਕਰਨਗੇ। ਤੇ ਜੇ ਰੈਸਪੀ ਥੋੜ੍ਹੀ ਜਿਹੀ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਮੈਨੂੰ ਕਮੈਂਟਸ ਵਿੱਚ ਵੀ ਜ਼ਰੂਰ ਦੱਸਣਾ ਕਿ ਮੇਰੀ ਅੱਜ ਦੀ ਇਹ ਟਿੰਡਿਆਂ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ। ਚਲੋ ਫਿਰ ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਇੱਦਾਂ ਦੀ ਹੀ ਵਧੀਆ ਜਿਹੀ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।